ਉਪ ਮੁੱਖ ਮੰਤਰੀ ਸੁਖਬੀਰ ਬਾਦਲ ਦਾ ਡ੍ਰੀਮ ਪ੍ਰੋਜੈਕਟ ਯਾਨੀ ਕਿ ਪਾਣੀ ਦੇ ਵਿੱਚ ਚੱਲਣ ਵਾਲੀ ਬੱਸ, ਉਹ ਬੱਸ ਪਾਣੀ ਦੇ ਵਿੱਚ ਕਦੋਂ ਉਤਰੇਗੀ ਇਸ ਬਾਰੇ ਤਾਂ ਹਾਲੇ ਕੁਝ ਵੀ ਨਹੀਂ ਕਿਹਾ ਜਾ ਸਕਦਾ, ਪਰ ਇਸ ਬੱਸ ਨੂੰ ਜਿਸ ਜਗ੍ਹਾ ਤੋਂ ਚਲਾਇਆ ਜਾਣਾ ਹੈ, ਮੈਂ ਉਸ ਜਗ੍ਹਾ ਤੇ ਮੌਜੂਦ ਹਾਂ। ਹਰੀਕੇ ਦਰਿਆ ਦਾ ਇਹ ਕਿਨਾਰਾ ਔਰ ਇਸੇ ਜਗ੍ਹਾ ਤੋਂ ਉਹ ਬੱਸ ਜੋ ਹੈ ਚੱਲੇਗੀ ਔਰ ਜੋ ਟੂਰਿਸਟ ਅੰਮ੍ਰਿਤਸਰ ਆਉਣਗੇ ਉਹਨਾਂ ਨੂੰ ਇੱਥੋਂ ਹੀ ਉਸ ਬੱਸ ਦੇ ਵਿੱਚ ਸਵਾਰ ਹੋ ਕੇ ਜੋ ਹੈ ਇਸ ਦਰਿਆ ਦੇ ਵਿੱਚ ਉਤਾਰ ਕੇ ਘੁਮਾਇਆ ਜਾਏਗਾ। ਪਰ ਕਦੋਂ ਬੱਸ ਚੱਲੇਗੀ, ਕੀ ਤਿਆਰੀਆਂ ਨੇ, ਇਸ ਚੀਜ਼ ਨੂੰ ਜਾਣਨ ਲਈ ਅਸੀਂ ਇੱਥੇ ਪਹੁੰਚੇ ਹਾਂ। ਜੋ ਠੇਕੇਦਾਰ ਇੱਥੇ ਇਸ ਕੰਮ ਨੂੰ ਜੋ ਹੈ ਜਲਦੀ ਮੁਕੰਮਲ ਕਰਨ ਦੇ ਵਿੱਚ ਲੱਗੇ ਹੋਏ ਹਨ, ਉਹਨਾਂ ਦੇ ਮੁਲਾਜ਼ਮ ਇਸ ਵੇਲੇ ਮੇਰੇ ਨਾਲ ਨੇ ਗੁਰਚਰਨ ਸਿੰਘ। ਉਹਨਾਂ ਤੋਂ ਜਾਣਦੇ। ਗੁਰਚਰਨ ਜੀ, ਕਦੋਂ ਤੋਂ ਇਹ ਕੰਮ ਸਟਾਰਟ ਹੋਇਆ ਔਰ ਕਿੰਨੀ ਦੇਰ ਦੇ ਵਿੱਚ ਇਹ ਪੂਰੀ ਤਿਆਰੀ ਕਰ ਲਈ ਜਾਏਗੀ?
ਸਰ ਜੀ, ਮੰਨ ਲਓ ਇੱਕ ਮਹੀਨਾ ਤੇ ਸ਼ੁਰੂ ਹੋਏ ਨੂੰ ਹੋ ਗਿਆ ਜੀ ਤੇ ਦਸ ਪੰਦਰਾਂ ਦਿਨਾਂ 'ਚ ਮੁਕੰਮਲ ਤਿਆਰੀ ਹੋ ਜੂ। ਹਾਂਜੀ।
ਜੋ ਇੱਥੇ ਕੰਮ ਕੀਤਾ ਜਾ ਰਿਹਾ ਹੈ, ਕੀ ਚੀਜ਼ ਬਣਾਈ ਜਾ ਰਹੀ ਹੈ ਔਰ ਇੱਥੇ ਜੋ ਇਸ ਤੋਂ ਇਲਾਵਾ ਹੋਰ ਵੀ ਕੰਮ ਕਿਤੇ ਚੱਲ ਰਿਹਾ?
ਨਹੀਂ ਸਰ ਜੀ, ਮੰਨ ਲਓ ਇਹੀ ਚੱਲ ਰਿਹਾ, ਮੰਨ ਲਓ ਰੈਂਪ ਬਣ ਰਿਹਾ, ਬੱਸ ਪਾਣੀ 'ਚ ਉਤਰਨ ਵਾਸਤੇ ਰੈਂਪ ਬਣ ਰਿਹਾ। ਹਾਂਜੀ।
ਇਸ ਰੈਂਪ ਨੂੰ ਬਣਾਉਣ 'ਚ ਕਿੰਨੀਆਂ ਕੁ ਮੁਸ਼ਕਲਾਂ ਆਈਆਂ ਜਾਂ ਹੁਣ ਵੀ ਜੇਕਰ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ ਹੈ, ਕੀ ਜੇਕਰ ਪਾਣੀ ਦਾ ਪੱਧਰ ਵੱਧਦਾ ਹੈ ਤੇ ਕੰਮ ਨੂੰ ਰੋਕਿਆ ਜਾ ਸਕਦਾ?
ਨਹੀਂ ਨਹੀਂ ਸਰ ਜੀ, ਮੰਨ ਲਓ ਹੁਣ ਤਾਂ ਕਾਬੂ ਹੋ ਗਿਆ। ਮੰਨ ਲਓ ਮੇਨ ਪੁਆਇੰਟ ਸੀਗਾ, ਰਾਤ ਦਿਨ ਜਨਰੇਟਰ ਮੋਟਰ ਚੱਲੀ ਜਾਂਦੀ ਤੇ ਇਸ ਕਰਕੇ ਮੇਨ ਪੁਆਇੰਟ ਸੀ, ਮੇਨ ਪੁਆਇੰਟ ਅਸੀਂ ਸ਼ੁਰੂ ਕਰਤਾ।
ਕਿੰਨੇ ਕੁ ਮੁਲਾਜ਼ਮ ਇਸ ਕੰਮ ਦੇ ਵਿੱਚ ਲੱਗੇ ਹੋਏ ਆ?
ਇਹ ਤੋਂ ਤੀਹ ਚਾਲੀ ਬੰਦੇ ਮੰਨ ਲਓ ਲੱਗੇ ਰਹਿੰਦੇ, ਕਈ ਵੱਧ ਵੀ ਜਾਂਦੇ ਜੀ, ਕੰਮ ਦੇ ਹਿਸਾਬ ਨਾਲ ਵਧਾ ਲਈਦੇ ਆ, ਮਤਲਬ ਤੀਹ ਚਾਲੀ ਮਜ਼ਦੂਰ ਲੱਗੇ ਹੁੰਦੇ।
ਰੈਂਪ ਬਣਾਏ ਜਾਣ ਤੋਂ ਇਲਾਵਾ ਹੋਰ ਵੀ ਕੋਈ ਕੰਮ ਤੁਹਾਡੇ ਵੱਲੋਂ ਕੀਤਾ ਜਾ ਰਿਹਾ, ਜੇਕਰ ਸੜਕਾਂ ਦੀ ਗੱਲ ਕਰੀਏ ਜਾਂ ਹੋਰ ਕਿਤੇ ਜਿੱਥੋਂ ਬੱਸ ਐਂਟਰ ਕਰੇਗੀ ਹਰੀਕੇ ਦਰਿਆ ਤੱਕ ਪਹੁੰਚਣ ਵਾਸਤੇ?
ਨਹੀਂ ਸਰ ਜੀ, ਹੋਰ ਆਪਣੇ ਕੋਲ ਹੈ ਨਹੀਂ। ਹਾਂਜੀ।
ਗੁਰਚਰਨ ਸਿੰਘ ਜੀ ਦਾ ਇਹੀ ਕਹਿਣਾ ਹੈ ਕਿ ਇਸ ਜੋ ਰੈਂਪ ਨੂੰ ਬਣਾਇਆ ਜਾ ਰਿਹਾ ਹੈ ਇਹ ਦਸ ਤੋਂ ਪੰਦਰਾਂ ਦਿਨਾਂ ਦੇ ਵਿੱਚ ਤਿਆਰ ਕਰ ਲਿਆ ਜਾਵੇਗਾ, ਪਰ ਇਸ ਰੈਂਪ ਤੋਂ ਇਲਾਵਾ ਕਈ ਹੋਰ ਵੀ ਅਜਿਹੇ ਕੰਮ ਨੇ ਜੋ ਬਹੁਤ ਜ਼ਰੂਰੀ ਹਨ, ਕਿਉਂਕਿ ਜੇਕਰ ਇੱਥੋਂ ਤੱਕ ਪਹੁੰਚਣ ਦੇ ਰਸਤੇ ਦੀ ਗੱਲ ਕਰੀਏ ਤਾਂ ਉਹ ਵੀ ਕਾਫੀ ਖਰਾਬ ਹੈ। ਤੋ ਇਸ ਤੋਂ ਇਹ ਕਿਹਾ ਜਾ ਸਕਦਾ ਕਿ ਸਰਕਾਰ ਵੱਲੋਂ ਜੋ ਅਗਸਤ ਮਹੀਨੇ ਵਿੱਚ ਇਸ ਬੱਸ ਨੂੰ ਚਲਾਉਣ ਦੀ ਗੱਲ ਕਹੀ ਜਾ ਰਹੀ ਹੈ, ਉਹ ਹੋਰ ਦੇਰੀ ਉਸ ਦੇ ਵਿੱਚ ਹੋਰ ਦੇਰੀ ਹੋ ਸਕਦੀ ਹੈ। ਰਾਜੀਵ ਸ਼ਰਮਾ, ABP Sanjha, ਹਰੀਕੇ।